ਥਾਇਰਡ ਹੋਣਾ, ਆਂਤੜੀਆਂ ਦੇ ਵਿੱਚ ਇਨਫੈਕਸ਼ਨ ਹੋਣਾ, ਗਲੇ ਦਾ ਦੁਖਣਾ, ਤੁਹਾਨੂੰ ਨੁਸਖਾ ਦੱਸਣ ਲੱਗਿਆ ਵਾਂ ਤੁਸੀਂ ਕਿਸ ਤਰ੍ਹਾਂ ਇਸ ਨੂੰ ਤਿਆਰ ਕਰਨਾ ਹੈ ਤੇ ਕਿਹੜੀ ਕਿਹੜੀ ਸਬਜ਼ੀ ਖਾਣੀ ਹੈ, ਕਿਹੜਾ ਕਿਹੜਾ ਫਰੂਟ ਖਾਣਾ, ਕਿਹੜਾ ਫਰੂਟ ਨਹੀਂ ਖਾਣਾ, ਕਿਹੜੀ ਸਬਜ਼ੀ ਨਹੀਂ ਖਾਣੀ, ਇਹ ਤੁਸੀਂ ਸਮਝ ਲੈਣਾ ਤੇ ਇਹਨੂੰ ਕਿਸ ਤਰੀਕੇ ਨਾਲ ਬਣਾਉਣਾ। ਹੁਣ ਆਪਾਂ ਪਹਿਲਾਂ ਗੱਲ ਕਰੀਏ ਜੀ ਵੀ ਆਪਾਂ ਇਸ ਨੂੰ ਬਣਾਉਣਾ ਕਿਵੇਂ ਹੈ ਤੇ ਫਿਰ ਆਪਾਂ ਗੱਲ ਕਰਦੇ ਹਾਂ ਵੀ ਪਰਹੇਜ਼ ਕਿਵੇਂ ਕਰਨਾ। ਦੇਖੋ, ਪਰਹੇਜ਼ ਕਰੋਗੇ ਤਾਂ ਇਹ ਨੁਸਖਾ ਕੰਮ ਕਰੇਗਾ, ਸਿਰਫ ਇਹਨੂੰ ਬਣਾ ਕੇ ਲੈਣ ਦੇ ਨਾਲ ਹੀ ਇਹ ਨੁਸਖਾ ਕੰਮ ਨਹੀਂ ਕਰੇਗਾ। ਆਯੁਰਵੇਦ ਦੇ ਵਿੱਚ ਪਰਹੇਜ਼ ਪਹਿਲਾਂ ਤੇ ਦਵਾਈ ਬਾਅਦ ਚ। ਹੁਣ ਤੁਸੀਂ ਨੋਟ ਕਰੋ ਜੀ, ਤੁਹਾਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਤਿੰਨੋਂ ਹੀ ਪੰਸਾਰ ਤੋਂ ਮਿਲ ਜਾਣਗੀਆਂ। ਤੁਸੀਂ ਪਿਓਰ ਖਾਲਸ ਹਲਦੀ ਲੈਣੀ ਹੈ ਜੀ ਪੰਜਾਹ ਗ੍ਰਾਮ, ਪਿਓਰ, ਕੋਈ ਮਿਲਾਵਟ ਵਾਲੀ ਚੀਜ਼ ਨਾ ਹੋਵੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਮੁਲੱਠੀ ਲੈਣੀ ਹੈ ਜੀ ਪੰਜਾਹ ਗ੍ਰਾਮ ਤੇ ਪੰਜਾਹ ਗ੍ਰਾਮ ਤੁਸੀਂ ਲੈਣੀ ਸੌਂਫ। ਤਿੰਨੋਂ ਚੀਜ਼ਾਂ ਦੀ ਮਾਤਰਾ ਪੰਜਾਹ ਪੰਜਾਹ ਗ੍ਰਾਮ ਲੈ ਕੇ ਇਸ ਦਾ ਜਿਹੜਾ ਪਾਊਡਰ ਕਰਕੇ ਇਸ ਨੂੰ ਇੱਕ ਕੱਚ ਦੇ ਕਿਸੇ ਡੱਬੀ 'ਚ ਸਟੋਰ ਕਰਕੇ ਰੱਖ ਲਓ। ਇਸ ਦਾ ਪਾਊਡਰ ਦਾ ਚਮਚ ਦਾ ਤੀਜਾ ਹਿੱਸਾ, ਇੱਕ ਚਮਚ ਦਾ ਤੀਜਾ ਹਿੱਸਾ ਤੁਸੀਂ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਤਾਜ਼ੇ ਪਾਣੀ ਦੇ ਨਾਲ ਸੇਵਨ ਕਰਨਾ। ਰਾਤ ਨੂੰ ਸੌਣ ਲੱਗਿਆ ਵੀ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਚਮਚ ਦਾ ਤੀਜਾ ਹਿੱਸਾ ਜਿਹੜਾ ਸੇਵਨ ਕਰਨਾ ਤਾਜ਼ੇ ਪਾਣੀ ਨਾਲ। ਹਜੇ ਮੌਸਮ ਠੀਕ ਹੈ, ਜ਼ਿਆਦਾ ਠੰਡ ਹੋਊਗੀ ਤਾਂ ਹਲਕਾ ਕੋਸਾ ਕਰ ਸਕਦੇ ਹੋ। ਤਾਂ ਤੁਸੀਂ ਦੇਖੋਗੇ ਜਿਹੜਾ ਆਂਤੜੀਆਂ ਦੇ ਵਿੱਚ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਇਹਦਾ ਰਿਜ਼ਲਟ ਮਿਲੇਗਾ। ਜਦ ਤੁਸੀਂ ਦੂਸਰੇ ਦਿਨ ਸਵੇਰੇ ਉੱਠ ਕੇ ਖਾਣਾ ਖਾਓਗੇ, ਜਿਹੜਾ ਖਾਣਾ ਖਾਂਦਿਆਂ ਤੁਹਾਡੇ ਆਂਤੜੀਆਂ ਦੇ ਵਿੱਚ ਇਨਫੈਕਸ਼ਨ ਕਰਕੇ ਦਰਦ ਹੁੰਦਾ ਹੈ ਜਾਂ ਪੇਟ 'ਚ ਅਫਾਰਾ ਹੁੰਦਾ, ਉਹ ਖਤਮ ਹੋ ਜਾਏਗਾ। ਤੇ ਇਹ ਤੁਹਾਡੀ ਥਾਇਰਾਇਡ ਦੇ ਵਿੱਚ ਵੀ ਬਹੁਤ ਕਾਰਗਰ ਨੁਸਖਾ ਹੈ। ਜੇ ਤੁਹਾਡੀ ਸੌ ਐਮ ਜੀ ਦੀ ਗੋਲੀ ਚੱਲਦੀ ਹੈ, ਤੈਨੂੰ ਵੀਹ ਪੱਚੀ ਦਿਨ ਨੁਸਖੇ ਨੂੰ ਅਜ਼ਮਾ ਕੇ ਪੱਚੀ ਐਮ ਜੀ ਘੱਟ ਕਰਕੇ ਪਝੱਤਰ ਐਮ ਜੀ ਲਓ, ਫਿਰ ਕੁਛ ਦਿਨ ਲੰਘਣ ਦਿਓ, ਫਿਰ ਪੱਚੀ ਐਮ ਜੀ ਘੱਟ ਕਰ ਦਿਓ, ਹੌਲੀ ਹੌਲੀ ਤੁਹਾਡੀ ਗੋਲੀ ਪੱਚੀ ਐਮ ਜੀ ਦੀ ਆ ਜਾਏਗੀ ਥਾਇਰਾਇਡ ਦੀ, ਤੇ ਤੁਹਾਡੀ ਆਂਤੜੀਆਂ ਦੀ ਸਵੈਲਿੰਗ ਵੀ ਖਤਮ, ਇਨਫੈਕਸ਼ਨ ਬਿਲਕੁਲ ਕਰ ਦੇਗਾ। ਤੇ ਹੁਣ ਤੁਸੀਂ ਪਰਹੇਜ਼ ਦੇਖੋ ਕਿਸ ਚੀਜ਼ ਤੋਂ ਕਰਨਾ। ਹੁਣ ਪਰਹੇਜ਼ ਆਪਾਂ ਕਿਹੜੀਆਂ ਸਬਜ਼ੀਆਂ ਖਾਣੀਆਂ ਨੇ। ਤੁਸੀਂ ਸਿਰਫ ਹਰੀਆਂ ਸਬਜ਼ੀਆਂ ਦਾ ਇਸਤੇਮਾਲ ਜ਼ਿਆਦਾ ਕਰਨਾ, ਹਰੀ ਸਬਜ਼ੀਆਂ ਦਾ ਇਸਤੇਮਾਲ ਜ਼ਿਆਦਾ ਕਰਨਾ, ਜਿਹਦੇ ਵਿੱਚੋਂ ਤੁਸੀਂ ਸ਼ਲਗਮ ਦੀ ਸਬਜ਼ੀ, ਗਾਜਰ ਦੀ ਸਬਜ਼ੀ ਇਹ ਜ਼ਿਆਦਾ ਖਾਣੀ ਹੈ ਤੇ ਮੂਲੀਆਂ ਤੁਸੀਂ ਜਿੰਨੀਆਂ ਖਾ ਸਕਦੇ ਆ ਖਾਓ। ਖੀਰੇ ਦਾ ਇਸਤੇਮਾਲ ਨਹੀਂ ਕਰਨਾ। ਸਾਗ ਤੋਂ ਥੋੜ੍ਹਾ ਪਰਹੇਜ਼ ਜ਼ਰੂਰ ਰੱਖਿਓ, ਸਾਗ ਥੋੜ੍ਹਾ ਤੁਸੀਂ ਘੱਟ ਖਾਣਾ ਹੈ। ਤੇ ਚਣੇ ਹੋ ਗਏ, ਦਾਲਾਂ ਹੋ ਗਈਆਂ, ਇਹ ਤੁਸੀਂ ਕੁਝ ਸਮੇਂ ਲਈ ਛੱਡ ਦਿਓ। ਤੇ ਹੁਣ ਪੈਕਡ ਵੰਡ ਫੂਡ ਆ ਜਾਂ ਕੋਲਡ ਡਰਿੰਕ ਆ ਜਾਂ ਠੰਡਾ ਪਾਣੀ ਹੈ, ਇਸ ਤੋਂ ਤਾਂ ਤੁਸੀਂ ਕੋਹਾਂ ਦੀ ਦੂਰੀ ਬਣਾ ਲਓ। ਜ਼ਿੰਦਗੀ 'ਚ ਸਹੁੰ ਪਾ ਲਓ ਕਿ ਤੁਸੀਂ ਇਹ ਕੋਲਡ ਡਰਿੰਕ ਤੇ ਠੰਡਾ ਪਾਣੀ ਪੀਣਾ ਹੀ ਨਹੀਂ।
ਹੁਣ ਤੁਸੀਂ ਫਰੂਟ ਵੱਲ ਆ ਜਾਓ। ਫਰੂਟ ਤੁਸੀਂ ਦੋ ਜ਼ਿਆਦਾ ਖਾ ਸਕਦੇ ਹੋ, ਅਨਾਰ ਤੇ ਸੇਬ। ਸੇਬ ਦਾ ਤੁਸੀਂ ਛਿਲਕਾ ਲਾ ਕੇ ਖਾਣਾ ਤੇ ਅਨਾਰ ਦਾ ਤਾਂ ਆਪਾਂ ਵੈਸੇ ਛਿਲਕਾ ਲਾ ਕੇ ਖਾਂਦੇ ਖਾਂਦੇ ਆ, ਸੇਬ ਛਿਲਕੇ ਸਮੇਤ ਨਹੀਂ ਖਾਣਾ। ਤੇ ਹੋਰ ਫਰੂਟ ਤੁਸੀਂ ਖਾਣਾ ਘੱਟ ਖਾਓ, ਔਰ ਜਿਸ ਫਰੂਟ ਤੋਂ ਪਰਹੇਜ਼ ਕਰਨਾ ਉਹਦੇ ਵਿੱਚ ਅੰਬ ਤੇ ਪਪੀਤਾ, ਚਾਹੇ ਮੌਸਮ ਦਾ ਚਾਹੇ ਬੇਮੌਸਮੀ ਹੈ, ਬਿਲਕੁਲ ਵੀ ਨਹੀਂ ਖਾਣਾ, ਇਹ ਵੀ ਬੰਦ ਕਰ ਦਿਓ। ਅੰਬ ਤੇ ਪਪੀਤਾ, ਠੰਡਾ ਪਾਣੀ ਤੇ ਕੋਲਡ ਡਰਿੰਕ, ਚਾਰ ਚੀਜ਼ਾਂ ਤੇ ਬੈਨ ਲਾ ਦਿਓ, ਬਿਲਕੁਲ ਖਾਣਾ ਨਹੀਂ ਜਦ ਤੱਕ ਤੁਸੀਂ ਠੀਕ ਨਹੀਂ ਹੁੰਦੇ। ਇਹ ਬਹੁਤ ਕਾਰਗਰ ਨੁਸਖਾ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।